ਸਾਰਿਆਂ ਨੂੰ ਦਾਸ ਤੁਹਾਡਾ ਗੁਰਦੀਪ ਸਿੰਘ ਗੋਸ਼ਾ। ਅੱਜ ਦਾ ਜਿਹੜਾ ਵਿਸ਼ੇ ਹੈ, ਤੁਸੀਂ ਦੇਖ ਹੀ ਲਿਆ ਵੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਜਿਹੜੇ ਲੁਧਿਆਣੇ ਦੇ mp ਹੈ, ਕੱਲ ਉਹਨਾਂ ਨੇ ਇੱਕ ਵੀਡੀਓ ਪਾਈ ਹੈ, ਕਹਿੰਦੇ ਦਰਸ਼ਨ ਕਰਾਣੇ ਆ, ਲੁਧਿਆਣਾ ਸਮਾਰਟ ਸਿਟੀ ਦੇ ਦਰਸ਼ਨ ਕਰਾਏ ਆ। ਸਭ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਜੀ, ਤੁਸੀਂ ਨੌਜਵਾਨ ਸੀ, ਸਾਨੂੰ ਵੀ ਚੰਗਾ ਲੱਗਿਆ ਸੀਗਾ। ਦਸ ਸਾਲ ਪਹਿਲਾਂ ਤੁਸੀਂ ਦਸ ਸਾਲ ਤੋਂ ਪਹਿਲਾਂ ਤੁਸੀਂ ਅਨੰਦਪੁਰ ਸਾਹਿਬ ਤੋਂ ਪੰਜ ਸਾਲ mp ਰਹੇ ਤੇ ਬਾਅਦ ਚੋਂ ਦਸ ਸਾਲ ਲਗਾਤਾਰ ਹੋਣ ਲੱਗੇ ਆ ਤੁਸੀਂ ਲੁਧਿਆਣੇ ਦੇ mp ਬਣੇ। ਦਸ ਸਾਲ ਪਹਿਲਾਂ ਚੰਗਾ ਲੱਗਿਆ ਸੀ, ਇੱਕ ਨੌਜਵਾਨ ਆਇਆ, mp ਬਣਿਆ ਤੇ ਲੁਧਿਆਣੇ ਦਾ ਸਵਾਰੂਗਾ। ਹੁਣ ਉਹਨਾਂ ਨੇ ਅੱਜ ਦਰਸ਼ਨ ਕਰਾਏ ਸਮਾਰਟ ਸਿਟੀ ਦੇ, ਕਹਿੰਦੇ ਸਮਾਰਟ ਸਿਟੀ ਦੇ ਪੈਸੇ ਕਰੋੜਾਂ ਰੁਪਈਏ ਖਰਾਬ ਕਰਤੇ ਐ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ। ਸਭ ਤੋਂ ਪਹਿਲਾਂ ਮੈਂ ਕੁਐਸਚਨ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਪੁੱਛਣਾ ਚਾਹਨਾ, ਤੁਸੀਂ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਲੁਧਿਆਣੇ ਦੇ ਵਿੱਚ ਗੈਪ ਰਹਿੰਦੇ ਹੋ, ਚਾਰ ਮਹੀਨੇ ਬਾਅਦ ਇੱਕ ਸਟੰਟ ਚੱਕਦੇ ਹੋ, ਸਟੰਟ ਚੱਕ ਕੇ ਇੱਕ ਵੀਡੀਓ ਪਾ ਕੇ ਤੇ ਇਹ ਦਿਖਾਣਾ ਚਾਹੁੰਦੇ ਹੋ ਕਿ ਮੈਂ ਲੁਧਿਆਣੇ ਆਨਾ, ਪਰ ਲੁਧਿਆਣੇ ਦੀ ਕਦੀ ਤੁਸੀਂ ਸਾਰ ਨਹੀਂ ਲਈ। ਸਮਾਰਟ ਸਿਟੀ ਦਾ ਪੈਸਾ ਕੇਂਦਰ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਏ ਭੇਜਿਆ ਲੁਧਿਆਣੇ ਨੂੰ ਸਮਾਰਟ ਕਰਨ ਵਾਸਤੇ, ਸਮੁੱਚੇ ਦੇਸ਼ 'ਚ ਭੇਜਿਆ। ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਲੁਧਿਆਣੇ ਦਾ ਸਮਾਰਟ ਸਿਟੀ ਦਾ ਪੈਸਾ ਕਰਪਸ਼ਨ 'ਚ ਚਲਾ ਗਿਆ, ਗਲਤ ਹੱਥਾਂ 'ਚ ਚਲਾ ਗਿਆ, ਉਹ ਸਹੀ ਜਗ੍ਹਾ ਤੇ ਨਹੀਂ ਲੱਗ ਰਿਹਾ। ਉਦੋਂ congress ਸਰਕਾਰ ਸੀ, ਉਦੋਂ ਤੁਸੀਂ ਕੁਝ ਨਹੀਂ ਬੋਲੇ। ਅੱਜ ਦੋ ਸਾਲ ਦੇ ਕਰੀਬ, ਪੌਣੇ ਦੋ ਸਾਲ ਦੇ ਕਰੀਬ ਹੋ ਗਏ, congress ਸਰਕਾਰ ਨਹੀਂ ਹੈ, ਹੁਣ ਤੁਸੀਂ ਬੋਲ ਰਹੇ ਹੋ ਵੀ ਸਮਾਰਟ ਸਿਟੀ ਦਾ ਪੈਸਾ ਖਰਾਬ ਹੋ ਰਿਹਾ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ, ਇਹਦੇ 'ਚ ਨਵੀਂ ਗੱਲ ਕੀ ਹੈ? ਤੁਸੀਂ ਸਿਰਫ ਸਟੰਟ ਕਰਦੇ ਹੋ ਵੀ ਮੈਂ ਦਿਖਾਣਾ ਚਾਹੁੰਦਾ ਵੀ ਮੈਂ ਲੁਧਿਆਣੇ ਆ ਗਿਆ। ਹੁਣ ਦੂਜੀ ਗੱਲ, ਤੁਸੀਂ ਬੁੱਢੇ ਨਾਲੇ ਦੀ ਗੱਲ ਕੀਤੀ, ਸਾਢੇ ਛੇ ਸੌ ਕਰੋੜ ਕਹਿੰਦੇ ਮੈਂ ਲਿਆਇਆ, ਤੁਸੀਂ ਕਿੱਥੋਂ ਲਿਆਏ? ਤੁਹਾਡੀ ਕੀ ਦੇਣ ਹੈ ਇਹਦੇ ਵਿੱਚ? ਕੇਂਦਰ ਸਰਕਾਰ, ਮੋਦੀ ਸਾਹਿਬ ਦੀ ਸਰਕਾਰ, ਭਾਜਪਾ ਸਰਕਾਰ ਨੇ ਸਾਢੇ ਛੇ ਸੌ ਕਰੋੜ ਰੁਪਇਆ ਬੁੱਢੇ ਨਾਲੇ ਨੂੰ ਸਫਾਈ ਵਾਸਤੇ, ਬਿਲਕੁਲ ਕਲੀਨ ਕਰਨ ਵਾਸਤੇ, ਸੁੰਦਰੀਕਰਨ ਵਾਸਤੇ ਭੇਜਿਆ। ਅਸੀਂ ਕਹਿੰਦੇ ਸੀ ਵੀ ਲੁਧਿਆਣੇ ਦੇ ਪੈਸੇ ਜਿਹੜੇ ਇੰਨੇ ਭੇਜੇ ਗਏ ਆ, ਉਹ ਪੈਸੇ ਖਰਾਬ ਹੋ ਰਹੇ ਆ। ਅੱਜ ਤੁਸੀਂ ਕਹਿਣ ਲੱਗ ਪਏ। ਉਹ ਤਾਂ ਉਹੀ ਗੱਲ ਹੋਈ ਨਾ ਵੀ ਤੁਸੀਂ ਕਰੋ, ਗੁਰਬਾਣੀ ਕਹਿੰਦੀ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜੇ ਪਹਿਲਾਂ ਆਪ ਦਾ ਉਪਦੇਸ਼ ਤੇ ਕੰਮ ਕਰ ਲਓ, ਦੂਜੇ ਨੂੰ ਉਪਦੇਸ਼ ਤਾਂ ਤਾਂ ਹੀ ਦਿਓਗੇ ਨਾ। ਜੇ ਤੁਸੀਂ ਆਪ ਹੀ ਨਹੀਂ ਉਪਦੇਸ਼ ਆਪ ਹੀ ਨਹੀਂ ਕਰ ਰਹੇ ਤੇ ਦੂਜੇ ਨੂੰ ਉਪਦੇਸ਼ ਤੁਸੀਂ ਕਿਉਂ ਦੇ ਰਹੇ ਹੋ? ਤੁਸੀਂ ਕਹਿੰਦੇ ਸਮਾਰਟ ਸਿਟੀ, ਸਮਾਰਟ ਸਿਟੀ ਦਾ ਪੈਸਾ ਬਿਲਕੁਲ ਖਰਾਬ ਹੋਇਆ। ਅਸੀਂ ਕਹਿੰਦੇ ਖਰਾਬ ਹੋਇਆ, ਅਸੀਂ ਕਹਿੰਦੇ ਬੁੱਢੇ ਨਾਲੇ ਤੇ ਸਫਾਈ ਕਰਨ ਦਾ ਪੈਸਾ ਉਹ ਵੀ ਸਾਢੇ ਛੇ ਸੌ ਕਰੋੜ ਖਰਾਬ ਹੋਇਆ। ਆ ਫਿਰੋਜ਼ਪੁਰ ਰੋਡ ਦਾ ਪੁਲ ਤੁਸੀਂ ਦੇਖਿਆ, ਕੇਂਦਰ ਸਰਕਾਰ ਨੇ ਕਿੰਨਾ ਸੋਹਣਾ ਬਣਾਇਆ। ਕੇਂਦਰ ਸਰਕਾਰ, ਮੋਦੀ ਸਾਹਿਬ ਦੀ ਸਰਕਾਰ, ਸਾਡੀ ਸਰਕਾਰ, ਭਾਜਪਾ ਸਰਕਾਰ ਕੰਮ ਕਰ ਰਹੀ ਹੈ। ਪਰ ਤੁਸੀਂ ਰਵਨੀਤ ਸਿੰਘ ਬਿੱਟੂ ਜੀ ਝੂਠ ਬੋਲ ਕੇ, ਡਰਾਮੇਬਾਜ਼ੀ ਕਰਕੇ ਲੋਕਾਂ 'ਚ ਤੁਸੀਂ ਕਿੱਦਾਂ ਲੋਕਾਂ 'ਚ ਤਾਂ ਵਿਚਰੇ ਨਹੀਂ। ਹਾਂ, ਤੁਹਾਡੇ 'ਚ ਇੱਕ ਖੂਬੀ ਹੈ, ਉਹ ਸਾਰਿਆਂ ਨੂੰ ਸਿੱਖਣੀ ਚਾਹੀਦੀ ਹੈ, ਤੁਸੀਂ ਗੋਡੇ ਹੱਥ ਬੜੇ ਵਧੀਆ ਲਾਉਂਦੇ ਹੋ, ਇਹ ਸਿੱਖਣੀ ਚਾਹੀਦੀ ਸਾਰਿਆਂ ਨੂੰ ਗੱਲ।
ਕੋਈ ਕੋਈ ਵੀ ਹੋਵੇ ਨਾ, ਕਿਸੇ ਵੀ ਪਾਰਟੀ 'ਚ ਹੋਵੇ, ਕੋਈ ਸਾਡਾ ਕੋਈ ਪਰਸਨਲ ਦੁਸ਼ਮਣ ਨਹੀਂ ਹੈਗਾ। ਪੋਲੀਟੀਕਲੀ ਵੈਰ ਵਿਰੋਧ ਕਿਸੇ ਨਾਲ ਹੋ ਸਕਦਾ, ਵਿਚਾਰਾਂ ਦਾ ਵਿਰੋਧ ਹੋ ਸਕਦਾ, ਮਤਭੇਦ ਹੋ ਸਕਦਾ, ਕਿਸੇ ਨਾਲ ਮਨਭੇਦ ਨਹੀਂ ਹੈਗਾ ਸਾਡੇ ਨਾਲ। ਤੁਸੀਂ ਚੰਗਾ ਕੰਮ ਕਰਦੇ ਹੋ, ਗੋਡੇ ਹੱਥ ਲਾਉਂਦੇ ਹੋ, ਪਰ ਗੋਡੇ ਦਾ ਮਤਲਬ ਹੁੰਦਾ ਸਤਿਕਾਰ ਕਰਨਾ। ਜੇ ਸੰਗਤ ਦਾ ਤੁਸੀਂ ਸਤਿਕਾਰ ਕਰਦੇ ਹੁੰਦੇ ਨਾ, ਫਿਰ ਕੱਲਾ ਦਿਖਾਵਾ ਨਾ ਕਰਦੇ, ਲੁਧਿਆਣੇ ਨੂੰ ਇੱਕ ਮਾਡਲ ਦਿਖਾਉਂਦੇ ਤੇ ਦੇਸ਼ ਦੇ ਵਿੱਚ ਇੱਕ ਮਾਡਲ ਬਣਦਾ। ਇੰਨੇ ਪੈਸੇ ਆਏ, ਫਿਰ ਤਾਂ ਅਸੀਂ ਮੰਨਦੇ ਕਿ ਰਵਨੀਤ ਸਿੰਘ ਬਿੱਟੂ ਜੀ ਨੇ ਬਹੁਤ ਕੰਮ ਕੀਤੇ। ਰਵਨੀਤ ਸਿੰਘ ਬਿੱਟੂ ਜੀ, ਤੁਹਾਨੂੰ ਸਮੁੱਚੀ ਲੁਧਿਆਣੇ ਦੀ ਸੰਗਤ ਨੇ ਹੁਣ ਨਕਾਰਤਾ। ਮੈਂ ਫਿਰ ਕਹਿ ਰਿਹਾ, ਤੁਹਾਨੂੰ ਸੰਗਤ ਨੇ ਨਕਾਰਤਾ। ਤੁਹਾਨੂੰ ਸਿਰਫ ਹੁਣ ਸਹਾਰਾ ਕੀ ਦਿਖਦਾ? ਤੁਸੀਂ ਸਿਰਫ ਉਹ ਵੱਡੇ ਵੱਡੇ ਦਾਅਵੇ ਕਰਕੇ ਸਹਾਰਾ ਪਾਲਦੇ ਹੋ। ਤੁਹਾਡਾ ਨਾ ਤੁਹਾਡੀ ਦੋਸਤੀ ਅੱਜ ਸਰਦਾਰ ਭਗਵੰਤ ਸਿੰਘ ਮਾਨ, ਤੁਹਾਡੀ ਦੋਸਤੀ ਤੇ ਰਾਜਾ ਵੜਿੰਗ ਸਾਹਿਬ ਦੀ ਦੋਸਤੀ, ਤੁਹਾਡੇ ਜਿਹੜੇ congress ਦੇ ਪ੍ਰਧਾਨ ਆ, ਦੋਨਾਂ ਦੀ ਪੂਰੀ ਗਹਿਰੀ ਦੋਸਤੀ ਹੈ। ਹੁਣ ਤੁਸੀਂ ਉਹਨਾਂ ਦੇ ਸਹਾਰੇ, ਕਿਉਂਕਿ ਆਮ ਆਦਮੀ ਪਾਰਟੀ ਤੇ congress ਦਾ ਸਮਝੌਤਾ ਹੋ ਚੁੱਕਾ, ਸਾਰਿਆਂ ਨੂੰ ਪਤਾ, ਰੋਜ਼ ਤੁਸੀਂ ਮੀਟਿੰਗਾਂ, ਤਿੰਨ ਚਾਰ ਮੀਟਿੰਗਾਂ ਤਾਂ ਤੁਸੀਂ ਕਰੀ ਬੈਠੇ ਹੋ। ਹੁਣ ਉਹ ਤੁਸੀਂ ਵੋਟਾਂ ਦੇ ਵਿੱਚ ਲੈਣਾ ਚਾਹੁੰਦੇ ਹੋ, ਪਰ ਇੱਕ ਗੱਲ ਯਾਦ ਰੱਖ ਲੈਣਾ, ਸਮੁੱਚੇ ਦੁਨੀਆ ਨੂੰ ਪਤਾ ਕਿ ਦੇਸ਼ ਕਿਹਦੀ ਅਗਵਾਈ 'ਚ ਤਰੱਕੀ ਕਰ ਰਿਹਾ। ਹਮੇਸ਼ਾ ਉਲਟ ਹੋ ਜਾਂਦਾ, ਸਾਡੀ ਉੱਪਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੈ ਤੇ ਥੱਲੇ ਸਰਕਾਰ ਦੂਜੀ ਆ ਜਾਂਦੀ ਹੈ। ਐਤਕੀ mp ਅਸੀਂ ਭਾਜਪਾ ਦਾ ਬਣਾ ਕੇ ਭੇਜਣਾ, ਕਿਉਂਕਿ ਜਿਹੜੇ ਘਪਲੇ ਤੁਸੀਂ ਤੁਹਾਡੀ ਸਰਕਾਰ ਨੇ ਕੀਤੇ ਆ, ਚਾਹੇ ਆਮ ਆਦਮੀ ਪਾਰਟੀ ਕੀਤੇ ਨੇ, ਉਹ ਅਸੀਂ ਕੱਢ ਕੇ ਲਿਆਵਾਂਗੇ। ਸਾਰੇ ਘਪਲੇ ਕੱਢ ਕੇ ਲਿਆਵਾਂਗੇ, ਸਾਰੇ ਪੈਸੇ ਬਾਹਰ ਕੱਢਾਂਗੇ। ਆ ਦੇਖਿਆ ਨਾ, ਤਿੰਨ ਸੌ ਚੁਹੱਤਰ ਕਰੋੜ ਰੁਪਇਆ ਝਾਰਖੰਡ ਤੋਂ ਮਿਲਿਆ ਨਾ, ਇੱਕ ਕਾਂਗਰਸੀ ਬੰਦਾ ਬੰਦੇ ਤੋਂ ਮਿਲਿਆ ਨਾ, ਇਹਨਾਂ ਦਾ ਮੈਂਬਰ ਹੈ ਨਾ ਰਾਜ ਸਭਾ, ਉਹਦੇ ਤੋਂ ਮਿਲਿਆ। ਐਦਾਂ ਹੀ ਅਸੀਂ ਇਹਨਾਂ ਦੇ ਪੈਸੇ ਕੱਢ ਕੇ ਲਿਆਣੇ ਆ, ਇੱਕ ਇੱਕ ਪੈਸਾ, ਕਿਉਂਕਿ ਇਹ ਪੈਸਾ ਕਿਹਦਾ ਆ? ਇਹ ਪੈਸਾ ਸਰਕਾਰਾਂ ਲਗਾਉਂਦੀਆਂ, ਗੁੱਡ ਗਵਰਨੈਂਸ ਤੇ ਲਾਉਂਦੀਆਂ, ਪਰ ਇਹ ਪੈਸਾ ਲੋਕਾਂ ਦੀ ਜੇਬ ਚੋਂ ਜਾਂਦਾ ਹੈ, ਟੈਕਸ ਪੇਅਰ ਦਾ ਪੈਸਾ ਆ। ਤੁਸੀਂ ਕਦੀ ਬਿੱਟੂ ਸਾਹਿਬ ਕਦੀ ਪਤਾ ਕੀਤਾ ਲੁਧਿਆਣੇ 'ਚ ਕਿੰਨੀਆਂ ਝੌਂਪੜੀਆਂ? ਤੁਸੀਂ ਪਤਾ ਕੀਤਾ ਕਿੰਨੇ ਲੁਧਿਆਣੇ ਦੇ ਲੋਕ ਪਰੇਸ਼ਾਨ ਰਹਿੰਦੇ ਆ, ਕਿੰਨੇ ਲੋਕਾਂ ਦੇ ਪਰਚੇ ਦਰਜ ਹੋਏ ਤੁਹਾਡੀ ਸਰਕਾਰ 'ਚ, ਹੁਣ ਦੀ ਸਰਕਾਰ 'ਚ? ਕਦੀ ਇਹ ਇਹ ਜਾਣਕਾਰੀ ਲਈ? ਕਦੀ ਕਦੀ ਤੁਸੀਂ ਜਾਣਕਾਰੀ ਲਈ? ਕੱਲ ਤੁਸੀਂ ਬੜਾ ਅਤੇ ਸਮਾਰਟ ਸਿਟੀ, ਤੁਸੀਂ ਆਪ ਹੀ ਗੰਦ ਪਾ ਕੇ ਤੇ ਆਪ ਹੀ ਦਿਖਾਉਂਦੇ ਪਏ ਹੋ ਵੀ ਗੰਦ ਬੜਾ ਪਿਆ ਹੋਇਆ, ਤੁਹਾਡਾ ਗੰਦ ਪਿਆ। ਹੁਣ ਮੈਂ ਮੈਂ ਖੜਾ ਕਿੱਥੇ ਆ? ਇਹ ਪੱਖੋਵਾਲ ਰੋਡ ਤੇ ਮੈਂ ਖੜਾ। ਮੈਂ ਤੁਹਾਨੂੰ ਇੱਕ ਪੁਲ ਦਿਖਾਣਾ, ਜਿਹੜਾ ਤੁਸੀਂ ਪੁਲ ਲੋਕਾਂ ਦੇ ਪੈਸੇ ਨੂੰ ਖਰਾਬ ਕੀਤਾ ਹੈ। ਪੁਲ ਦੀ ਆ ਮੈਂ ਤੁਹਾਨੂੰ ਘੁਮਾ ਕੇ ਦਿਖਾਣਾ, ਲਓ ਖੁਦ ਆ ਚੈੱਕ ਕਰੋ ਗੱਡੀ ਕਿੱਦਾਂ ਜਾ ਰਹੀ ਹੈ। ਅੱਠ ਫੁੱਟ ਦਸ ਫੁੱਟ ਦਾ ਸਿਰਫ ਰਸਤਾ ਛੱਡਿਆ ਤੁਸੀਂ ਪੁਲ ਦੇ ਸਾਈਡਾਂ ਤੋਂ। ਕਿਹੜੇ ਆਰਕੀਟੈਕਟ ਨੇ ਕਿੱਦਾਂ ਬਣਾਇਆ, ਕਿਹੜੇ ਮੰਤਰੀ ਨੇ ਬਣਾਇਆ? mp ਸਾਹਿਬ ਤੁਸੀਂ ਕਿੱਥੇ ਸੁੱਤੇ ਸੀ? ਤੁਹਾਡੇ ਮੰਤਰੀ ਸਾਹਿਬ ਕਿੱਥੇ ਸੁੱਤੇ ਸੀ? ਤੁਹਾਡੇ ਐਮਐਲਏ ਸਾਹਿਬ ਕਿੱਥੇ ਸੁੱਤੇ ਸੀ? ਆ ਚੈੱਕ ਕਰੋ ਆ ਪੱਖੋਵਾਲ ਰੋਡ ਦਾ ਕੀ ਹਾਲ ਤੁਸੀਂ ਕੀਤਾ, ਬੁਰਾ ਹਾਲ ਕਰਤਾ। ਇੰਨੀ ਛੋਟੀ ਸੜਕ ਕਰਤੀ ਹੈ, ਮਸਾਂ ਕਾਰ ਲੰਘ ਕੇ ਜਾਂਦੀ ਇੱਥੋਂ, ਤੇ ਉਹ ਡਰ ਲੱਗਾ ਰਹਿੰਦਾ ਵੀ ਕੋਈ ਇਧਰੋਂ ਕੋਈ ਚੀਜ਼ ਨਾ ਆ ਜਾਵੇ, ਇਧਰੋਂ ਚੀਜ਼ ਨਾ, ਕਿਉਂਕਿ ਹਰ ਜਗ੍ਹਾ ਤੇ ਕੱਟ ਹੈਗੇ ਆ। ਹਰ ਪੰਜਾਹ ਫੁੱਟ ਬਾਅਦ ਇੱਕ ਕੱਟ ਹੈਗਾ ਇਸ ਆ ਅੱਧੇ ਕਿਲੋਮੀਟਰ ਦੇ ਏਰੀਏ 'ਚ, ਤੇ ਕਿੰਨੇ ਲੋਕ ਪਰੇਸ਼ਾਨ ਹੁੰਦੇ। ਤੁਸੀਂ ਇਹ ਪਰੇਸ਼ਾਨੀ ਕਦੇ ਨਹੀਂ, ਇਹ ਦਰਸ਼ਨ ਕਰੋ ਜਿਹੜੇ ਕਰਨ ਵਾਲੇ ਆ ਦਰਸ਼ਨ, ਪਰ ਤੁਸੀਂ ਇਹਨਾਂ ਦਰਸ਼ਨਾਂ 'ਚ ਨਹੀਂ ਜਾਣਾ। ਤੁਸੀਂ ਸਿਰਫ ਆਪਣੇ ਆਪ ਨੂੰ ਵੱਡਾ